ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਨੂੰ ਆਪਾਂ ਇੱਕ ਹੋਰ ਚੀਜ਼ ਨਵੀਂ ਵਿਖਾਉਣ ਲੱਗੇ ਆਂ ਵੀ ਕੱਦੂ ਮਾਰਦੇ ਚੀਜ਼ ਏ। ਵੀ ਆਪਾਂ ਤੁਸੀਂ ਹੁਣ ਪੈਡੀ ਨੂੰ ਭੁੱਲ ਜਾਓ, ਵੀ ਇਹ ਚੀਜ਼ ਦਾ ਇੰਨਾ ਹੀ ਫਾਇਦਾ ਵੀ ਪੈਡੀ ਨੂੰ ਤੁਸੀਂ ਭੁੱਲ ਜਾਓਗੇ ਵੀ ਤੁਸੀਂ ਇਹ ਹੁਣ ਇੰਨਾ ਫਾਇਦਾ ਵੀ 45 ਹੋਰਸ ਪਾਵਰ ਵਾਲੇ ਟਰੈਕਟਰ ਵੀ ਚਲਾ ਸਕਦਾ ਇਹਨੂੰ। ਤੇ ਇੱਕ ਸੀਨ ਲੱਗਦੀ ਇੱਕ ਪੈਲੀ 'ਚ, ਮਤਲਬ ਇੱਕ ਕਿੱਲੇ 'ਚ, ਤੇ ਇੱਕ ਸੀਨ ਨਾਲ ਹੀ ਤੁਹਾਨੂੰ ਪਤਾ ਐਨ ਸੈੱਟ ਕਰ ਦਿੰਦਾ। ਦੇਖ ਲਓ, ਪਿੱਛੇ ਵੇਖ ਹੀ ਸਕਦੇ ਇੱਕ ਸੀਨ ਨਾਲ। ਤੇ ਹੁਣ ਇਹਨੂੰ 45 ਹੋਰਸ ਪਾਵਰ ਦਾ ਵੀ ਟਰੈਕਟਰ ਚਲਾ ਸਕਦਾ। ਤੇ ਇਹ ਦਿਨ 'ਚ 10 ਕਿੱਲੇ ਆਪਣੇ ਮਤਲਬ ਕੱਦੂ ਮਾਰ ਦਿੰਦਾ। ਇਹ ਸਾਰੇ ਦਿਨ 'ਚ 10 ਕਿੱਲੇ ਮਾਰ ਦਿੰਦਾ ਤੇ ਕਿੱਲੇ ਦਾ 3 ਲੀਟਰ ਤੇਲ ਪੀਂਦਾ ਟਰੈਕਟਰ ਦੇ 'ਚ। ਹੁਣ ਸਾਡੇ ਕੋਲ 65 ਹੋਰਸ ਪਾਵਰ ਟਰੈਕਟਰ ਹੈ ਸੋਨਾਲੀਕਾ ਦਾ, ਤੇ ਸਾਡਾ 3 ਲੀਟਰ ਪੀ ਜਾਂਦਾ ਮਤਲਬ ਇੱਕ ਕਿੱਲੇ ਦਾ। ਤੇ ਹੁਣ ਆਪ ਹੀ ਹਿਸਾਬ ਲਾ ਲਓ ਵੀ 45 ਹੋਰਸ ਪਾਵਰ ਟਰੈਕਟਰ ਕਿੰਨਾ ਕੁ ਘੱਟ ਪੀਏਗਾ, ਇਹਦਾ ਇੰਨਾ ਫਾਇਦਾ। ਇਹ ਰੂਟਾਵੇਟਰ ਹੁਣ ਮਹਿਰਾ ਕੰਪਨੀ ਦਾ ਹੈ ਤੇ ਇਹ 9 ਫੁੱਟਾ ਰੂਟਾਵੇਟਰ ਹੈ। ਹੁਣ ਇਹ ਆਪਣੀ ਮਰਜ਼ੀ ਵੀ ਕਿੱਡਾ ਵੱਡਾ ਰੂਟਾਵੇਟਰ ਬਣਾਉਣਾ ਕਿੰਨਾ ਨਹੀਂ। ਤੇ ਇਸ ਦੇ ਨਾਲ ਵੇਖ ਲਓ ਵੀ ਕੀ ਕੁਛ ਹੁੰਦਾ। ਇਹਦੇ ਮੱਕੀ ਵਾਲੇ ਟਾਂਡੇ ਵੀ ਵਿੱਚ ਹੀ ਦੱਬ ਦਿੰਦਾ, ਮਤਲਬ ਸਾਰਾ ਕੁਝ ਪੈਲੀ ਇੱਕ ਬਰਾਬਰ। ਪਹਿਲਾਂ ਫਾਲੇ ਦੀ ਸੀਨ ਲਾਈ ਤੇ ਉਸ ਤੋਂ ਬਾਅਦ ਸਿੱਧਾ ਇਹਦੇ ਨਾਲ ਮਾਰਿਆ, ਫਿਰ ਕੱਦੂ ਵੱਜ ਗਿਆ। ਉਸ ਤੋਂ ਬਾਅਦ ਭਾਵੇਂ ਮੂੰਜੀ ਲਾ ਦਿਓ, ਕੋਈ ਚੱਕਰ ਨਹੀਂ ਆ। ਦੇਖ ਲਓ।